15 ਦਿਨ ਤੇ 5 ਭਾਰਤ ਰਤਨ, ਇਸ ਚੋਣਾਵੀ ਸਾਲ ਦੇ ਵਿੱਚ ਭਾਰਤ ਰਤਨ ਐਵਾਰਡ ਦੇਣ ਦੇ ਸਾਰੇ ਪੁਰਾਣੇ ਰਿਕਾਰਡ ਮੋਦੀ ਸਰਕਾਰ ਨੇ ਤੋੜ ਦਿੱਤੇ ਨੇ। ਲੰਘੇ 15 ਦਿਨਾਂ ਦੇ ਵਿੱਚ ਪੰਜ ਵੱਡੀਆਂ ਹਸਤੀਆਂ ਨੂੰ ਭਾਰਤ ਰਤਨ ਐਵਾਰਡ ਦੇਣ ਦੇ ਲਈ ਚੁਣਿਆ ਗਿਆ, ਜਿਨ੍ਹਾਂ ਦੇ ਵਿੱਚ ਦੋ ਸਾਬਕਾ ਪ੍ਰਧਾਨ ਮੰਤਰੀ, ਇੱਕ ਉਪ ਪ੍ਰਧਾਨ ਮੰਤਰੀ ਅਤੇ ਇੱਕ ਸਾਬਕਾ ਮੰਤਰੀ ਤੇ ਇੱਕ ਮਸ਼ਹੂਰ ਖੇਤੀਬਾੜੀ ਵਿਗਿਆਨੀ ਨੇ। ਇਹਨਾਂ ਪੰਜਾਂ ਦੇ ਨਾਮ ਦਾ ਐਲਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਕੀਤਾ ਹੈ। ਇੱਥੇ ਇਹ ਵੀ ਅਹਿਮ ਹੈ ਕਿ ਜਿਸ ਸਮੇਂ ਇੱਕ ਤੋਂ ਬਾਅਦ ਇੱਕ ਕਿਸਾਨ ਅੰਦੋਲਨ ਹੋ ਰਹੇ ਨੇ, ਉਸ ਸਮੇਂ ਮੋਦੀ ਸਰਕਾਰ ਨੇ ਕਿਸਾਨਾਂ ਦਾ ਮਸੀਹਾ ਕਹੇ ਜਾਂਦੇ ਚੌਧਰੀ ਚਰਨ ਸਿੰਘ ਨੂੰ ਭਾਰਤ ਰਤਨ ਦਿੱਤਾ ਹੈ।
किसान में तो खुशी की लहर है। किसानों के तो मसीहा थे हमेशा। चौधरी चरण सिंह ने किसान वर्ग का, मजदूर वर्ग का, तमाम वर्गों का, आज जो कहे ना सबका साथ सबका विश्वास, ये तो चरितार्थ चौधरी चरण सिंह जी ने किया, जो सबका साथ दिया, सबका विश्वास जीता और सबका काम किया।
ਕੇਂਦਰ ਸਰਕਾਰ ਨੇ PV Narasimha Rao, Chaudhary Charan Singh ਅਤੇ MS Swaminathan ਨੂੰ Bharat Ratna ਐਵਾਰਡ ਦੇਣ ਦਾ ਐਲਾਨ ਅੱਜ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਜ਼ਰੀਏ ਦਿੱਤੀ ਗਈ। ਇਸ ਤੋਂ ਪਹਿਲਾਂ ਲਾਲ ਕ੍ਰਿਸ਼ਨ ਅਡਵਾਨੀ ਤੇ ਕਪੂਰੀ ਲਾਲ ਠਾਕੁਰ ਨੂੰ ਭਾਰਤ ਰਤਨ ਐਵਾਰਡ ਦੇਣ ਦਾ ਐਲਾਨ ਕੀਤਾ ਗਿਆ ਸੀ। ਜਿਨ੍ਹਾਂ ਲੀਡਰਾਂ ਲਈ ਅਵਾਰਡ ਦਾ ਐਲਾਨ ਕੀਤਾ ਗਿਆ, ਉਹਨਾਂ ਦੇ ਵਿੱਚੋਂ ਦੋ ਲੀਡਰਾਂ ਦਾ ਸਬੰਧ ਕਿਸਾਨ ਅਤੇ ਇੱਕ ਦਾ OBC ਸਮਾਜ ਨਾਲ ਹੈ, ਜਦੋਂ ਕਿ MS Swaminathan ਖੇਤੀਬਾੜੀ ਵਿਗਿਆਨੀ ਨੇ।